ਦੋਸਤੋ, ਸਵਾਗਤ ਹੈ ਤੁਹਾਡਾ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ Swaraj ਸੱਤ ਸੌ ਪੈਂਤੀ Fe tractor ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਨਾਲ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਲੈ ਕੇ ਹਾਜ਼ਰ ਹੋਏ Swaraj ਸੱਤ ਸੌ ਪੈਂਤੀ Fe tractor, ਸਤਾਨਵੇਂ ਮਾਡਲ ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਵਿੱਚ ਟਰੈਕਟਰ, ਤਿੰਨ ਸਿਲੰਡਰ ਆ, ਜੇਕੇ ਦੇ ਟਾਇਰ ਆ, ਬਾਰਾਂ ਚਾਰ ਅਠਾਈ ਦੇ ਟਾਇਰ ਆ ਦੋਸਤੋ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਵਧੀਆ ਕੰਡੀਸ਼ਨ ਵਿੱਚ ਟਰੈਕਟਰ, ਪੰਜਾਬ ਨੰਬਰ ਟਰੈਕਟਰ, ਛਤਰੀ ਲੱਗੀ ਹੋਈ ਹੈਗੀ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਦੋਸਤੋ। ਤੇ ਓਰੀਜਨਲ ਟਰੈਕਟਰ, ਟਰੈਕਟਰ ਦਾ ਸਾਰਾ ਓਰੀਜਨਲ ਪਿਆ, ਨਾਲ ਦੇ ਪਾਰਟਸ ਟਰੈਕਟਰ ਦੇ ਦੋਸਤੋ। ਤੇ ਜੇਕੇ ਦੇ ਟਾਇਰ ਆ, ਬਾਰਾਂ ਚਾਰ ਅਠਾਈ ਦੇ ਟਾਇਰ ਆ, ਚਾਰੇ ਟਾਇਰ ਵਧੀਆ ਤੁਹਾਨੂੰ ਸਾਫ਼ ਮਿਲਣਗੇ। ਬਾਕੀ ਤਿੰਨ ਸਿਲੰਡਰ ਦੋਸਤੋ, ਰੰਗ ਪੇਂਟ ਸਾਰਾ ਓਰੀਜਨਲ ਹੈਗਾ ਤੇ ਘਰ ਦੀ ਖੇਤੀ 'ਤੇ ਚਲਾਇਆ ਹੋਇਆ ਟਰੈਕਟਰ ਆ, Swaraj ਸੱਤ ਸੌ ਪੈਂਤੀ Fe tractor ਆ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਹੈ, ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਰਨਾਲੀ ਦੇ ਤੁਹਾਨੂੰ ਟਰੈਕਟਰ।